ਹੁਣ ਤੂੰ ਵੀ ਪੱਕਾ ਲਾ ਦੇ ਯਾਰ ਮਿੱਠੂ, ਕਰਾ ਯਾਰ ਸੌਦਾ ਮੈਂ।
ਮੈਂ ਤਾਂ ਇਹਨੂੰ ਕਿਹਾ ਵੀ ਯਾਰ ਇਹ ਖੜਦਾ ਤਾਂ ਹੈ ਨੀ ਯਾਰ ਇਹ।
ਇਹਨੂੰ ਤਾਂ ਖੜਾ ਲਾਂਗੇ ਤਾਂ ਕਿੱਧਰ ਹੱਲੂ।
ਐਂ ਦੱਸ ਦੇ ਨਾ।
13,000।
ਹੈਂ?
ਉਹਨਾਂ ਦਾ ਵੀ 13,000 ਆ। ਫਿਰ ਹਿਸਾਬ ਨਾਲ ਹੁਣ ਮੈਂ ਕੀ ਕਰਨਾ ਯਾਰ, ਹੁਣ ਕਿਉਂ ਵੀ ਬੰਦਾ
ਬੱਕਰਾ ਵਜਨ ਵਜਨ ਵੀ ਹੈ। ਬੱਕਰਾ ਕੱਦ ਵੀ ਹੈਗਾ, ਬੱਕਰੇ ਕੱਦ ਹੈਗਾ ਤੇ ਦੰਦ ਚਾਰ ਆ, ਗੱਲ ਵੀ ਲਿੱਸਾ। ਪੈਸੇ ਲਿੱਸੇ ਦੇ ਲੱਗਣਗੇ।
ਮੇਰੀ ਗੱਲ ਸੁਣ।
ਵਜਨ ਹੁੰਦਾ ਤੈਨੂੰ ਹੋ ਜਾ ਲਾਤਾ ਹੁੰਦਾ ਫਿਰ।
ਉਹਦੇ ਮੈਨੂੰ ਪਤਾ ਨਹੀਂ, ਮੈਂ ਜਾਣਤੀ ਕਿ ਮੈਂ ਤਾਂ ਪਾਰੀ ਲੈਤੀ ਸੀ ਹੈ। ਉਹਦੇ ਮੈਂ ਮਸ਼ੀਨ ਲਵਾਤੀ ਕਿ ਲਾਨੇ ਉਹ ਉੱਦੀ ਬਹਿ ਗਿਆ।
ਉਹ ਮਸ਼ੀਨ ਦਾ ਬਹਿੰਦਾ ਕਾਹਨੂੰ ਐ?
ਨਹੀਂ ਚਾਰ ਆ ਗਈ।
ਓਏ ਹੋਰ ਕੱਢ ਲੋ ਕੁਝ ਕਸਰਾ ਮਾੜੀ ਮੋਟੀ।
ਤੂੰ ਕੱਢ ਦੇ ਜਿਹੜੀ, ਮੈਂ ਤੈਨੂੰ ਮੋੜਦਾ ਵੀ ਨਹੀਂ।
ਕੱਢੀਏ ਓਏ।
ਕੱਢ ਦੇ।
ਗੱਲ ਕਰ ਭੱਜਦਾ।
ਗਾਹਾਂ ਫਿਰ ਭੱਜ।
ਨਹੀਂ ਭੱਜਦਾ ਹੈਗਾ, ਭੱਜਦਾ।
ਤੂੰ ਨਹੀਂ ਨਾ ਭੱਜਦਾ ਹੈਗਾ, ਤੂੰ ਤਾਂ ਅੜੇਗਾ ਬਣ ਜਾ।
ਉਹ ਮੇਰੇ ਸਾਹ ਮੈਂ
ਮੈਂ ਭੱਜੂ।
ਬਾਜ ਮਾਲ ਤਾਂ ਹੈਗਾ ਤਾਂ।
ਮੈਂ ਭੱਜੂ ਨਾ, ਲਿਖ ਦੇ ਲਾ, ਹੱਥ ਮਾਰ ਲਾ। ਠੋਸ ਹੁੰਦਾ ਨਾ ਫਿਰ ਉਹੋ ਜਿਹੇ ਕਹਿੰਦੇ।
ਹਾਂ।
ਫੇਰ ਉਹੀ ਗੱਲ ਹੁਣ ਬੱਕਰਾ ਲਿੱਸੇ ਦੀ ਗੱਲ ਕਰ।
ਉਹ ਲੈ ਲੈ, ਲੈ ਪੈਸੇ ਲੈ ਲੈ ਯਾਰ।
ਖੜਾ ਕਰੇਗਾ ਕੀ?
ਲੈ ਲੈ ਪੈਸੇ ਬਾਪੂ।
ਨਾ ਯਾਰ, ਪੈਸੇ ਲੈ ਲੈ ਜੇ ਮੈਂ ਫੇਰ ਹੀ ਆ ਪੈਸਾ, ਮੈਂ ਢਾਈਦਾ ਨਹੀਂ ਪੈਸੇ ਤੇਰੇ ਜੇ ਨਾ ਫੇਰ ਹੀ ਆ।
ਕੱਢੋ ਪੈਸੇ।
ਹੋਰ ਬੱਟੇ ਚੋਂ ਖੱਟੇ ਨੂੰ ਦੇ ਭਾਂ ਦਾ ਬੰਦਾ ਲਿਆ ਯਾਰ।
ਮੂੰਹ ਨਾਲ ਗੱਲ ਕਰ ਤੂੰ ਨਾ ਯਾਰ।
ਹੁਣ ਕਹਿੰਦੇ ਪੈਸੇ ਨਹੀਂ ਕੱਢਦੇ, ਹੁਣ ਕਹਿੰਦੇ ਮੂੰਹ ਨਾਲ। ਮੈਂ
ਉਹ ਸਾਢੇ 13 ਕਰਦਾ, ਸਾਢੇ 13।
ਮੈਂ ਕਰਾਂ ਗੱਲ ਇੱਕ ਮੇਰੀ ਗੱਲ ਚੱਕ ਲੈ ਫੜਾ ਓਏ।
ਮੈਂ
ਫੜਾ ਦੇ, ਫੜਾ ਦੇ ਪੈਸੇ।
ਕਰ ਲੈ।
ਫੜਾ ਦੇ ਪੈਸੇ, ਉਹ ਫੜਾ ਪੈਸੇ ਯਾਰ, ਉਹ ਫੜਾ।
ਵੀ ਇਹ ਹੈਗਾ ਮੈਂ ਦੇਣੀ ਤਾਂ ਹੈ ਨਹੀਂ।
ਹਾਂ?
ਆਹ ਗੱਲ ਤਾਂ ਗਲਤ ਹੈ।
ਕਿਵੇਂ?
ਮੈਂ ਇਹ ਨਹੀਂ।
ਕੀ?
ਆ ਜਿਹੜੀ ਬਾਬਾ ਦੇ ਦੂ ਆ ਗੱਲ ਦਲਾਲ ਕੀ ਨਾ।
ਉਹ ਨਹੀਂ ਨਹੀਂ, ਪੰਜਾਬੀ ਪੰਜਾਬੀ ਬੰਦੇ ਨੇ ਹਜੇ ਨਿਕਲੇ ਮੂੰਹ ਚ ਗੱਲ ਕੋਈ ਨਹੀਂ। ਇਹਦਾ ਮਰਦਾ ਯਾਰ, ਕੋਈ ਗੱਲ ਨਹੀਂ। ਵੀ ਇਹਦੇ ਨਾਲ ਕਿਤੇ ਗਾਂ।
ਚੱਲ ਕੋਈ ਗੱਲ ਨਹੀਂ, ਇਹਨੇ ਆਦਾ ਖੱਟ ਆਖਣੇ।
ਹਾਂ।
ਬਾਈ ਤੂੰ ਆਪਣੇ ਕੋਲ ਵੱਧੀ ਗੱਲ ਹੀ।
ਲੈ ਹਾਂ ਬਾਈ 14।
ਬਸ ਗਿਣ ਲੈ ਤਾਂ ਜਦ ਤੱਕ ਗਿਣੀ।
ਨਹੀਂ ਖੜੇ ਕਰ ਬਾਬਾ।
ਤੂੰ ਵੀ ਮਾਰ। ਹੋਰ।
2, 3, 5, 6, 7, 8, 9, 10, 11, 12, 18, 19, 22, 23, 24,
ਠੀਕ ਹੈ।
ਠੀਕ ਹੈ ਜੀ।
ਪਰਚੀ ਕਰ ਲੈ, ਪਰਚੀ ਦਾ ਕੋਈ
ਨਾ
ਇੰਨਾ ਕਰਦੇ।
ਨਾ ਨਾ ਯਾਰ, ਨਾ ਨਾ, ਹਾਂਜੀ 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 ਹਾਂਜੀ, ਪਰਚੀ ਹੋਊਗੀ, ਮੋੜੀ ਮੂੜੀ ਦਾ ਨਹੀਂ ਪਤਾ ਹੈਗਾ।
ਤੈਨੂੰ ਮੈਂ ਕਰ ਦੂੰ ਘਾਟਾ ਵਾਧਾ।